ਅਨਾਰ ਨੂੰ ਖਾਣ ਦਾ ਇੱਕ ਤਰੀਕਾ ਹੈ ਜੀ, ਬਹੁਤ ਘੱਟ ਲੋਕ ਦੱਸਦੇ ਆ। ਅਨਾਰ ਪੂਰਾ ਲੈਣਾ, ਪਾਣੀ ਗਰਮ ਕਰਨਾ, ਗਰਮ ਪਾਣੀ ਥੱਲੇ ਲਾ ਲੈਣਾ, ਉਹਨੂੰ ਵਿੱਚ ਪਾਣੀ ਦੇ ਉਬਾਲਣਾ ਨਹੀਂ, ਗਰਮ ਕਰਕੇ ਪਾਣੀ ਥੱਲੇ ਲਾ ਲੈਣਾ, ਉਹਦੇ 'ਚ ਅਨਾਰ ਰੱਖ ਲਓ। ਜਦੋਂ ਪਾਣੀ ਠੰਡਾ ਹੋ ਜਾਏ, ਮਤਲਬ ਮੌਸਮ ਦੇ ਹਿਸਾਬ ਨਾਲ ਟੈਂਪਰੇਚਰ ਉਹਦਾ ਡਾਊਨ ਹੋ ਜਾਏ, 15-20 ਮਿੰਟ 'ਚ ਅਨਾਰ ਕੱਢ ਲਓ। ਅਨਾਰ ਨੂੰ ਜਦੋਂ ਤੁਸੀਂ ਕੱਟੋਗੇ ਨਾ ਜੀ, ਅੰਦਰੋਂ ਸਟੀਮਡ ਹੋ ਜਾਂਦਾ ਫਿਰ ਉਹਦੇ ਜਿਹੜੇ ਦਾਣੇ ਨੇ ਗਰਮ ਗਰਮ ਦਾਣੇ, ਉਹ ਖਾਓ।
ਜੀ।
ਤੁਹਾਡਾ ਲਿਵਰ ਠੀਕ ਹੁੰਦਾ ਔਰ ਤੁਹਾਡਾ ਹਾਰਟ, ਬ੍ਰੇਨ, ਹਰ ਚੀਜ਼, ਮਤਲਬ ਹਾਰਟ ਨੂੰ ਤਾਂ ਇੰਨਾ ਮਜ਼ਬੂਤ ਕਰ ਦਿੰਦਾ ਹੈ। ਪਰ ਹੋਊਗਾ ਤਾਂ ਜੇ ਖਾਂਦੇ ਰਹਾਂਗੇ। ਥੋੜੀ ਵੀ ਗੋਇਲ ਸਾਹਿਬ ਨੇ ਦੱਸਿਆ 2 ਦਿਨ ਖਾਧਾ, ਗੋਇਲ ਸਾਹਿਬ ਹੋਇਆ ਤਾਂ ਕੁਛ ਹੈ ਨਹੀਂ। ਉਹ 2 ਦਿਨ 'ਚ ਕੁਛ ਨਹੀਂ ਹੋਣਾ, 2-3 ਮਹੀਨੇ ਬਾਅਦ ਤੁਹਾਨੂੰ ਐਂ ਲੱਗੂ ਵੀ ਯਾਰ ਹੁਣ ਨਹੀਂ ਛੱਡਣਾ ਹੈ, ਫਿਰ ਗੱਲ ਬਣਦੀ ਹੈ ਜੀ। ਇਦਾਂ ਦੀਆਂ ਚੀਜ਼ਾਂ ਜਿਵੇਂ ਸੇਬ ਖਾਓ ਸਵੇਰੇ, ਇਹ ਜਿਹੜੀਆਂ ਚੀਜ਼ਾਂ ਨੇ ਬਾਡੀ ਨੂੰ ਫਿੱਟ ਰੱਖਣ ਲਈ ਸਭ ਤੋਂ ਵਧੀਆ ਨੇ।
ਫਿੱਟ ਰਹਿਣ ਦਾ ਨੁਸਖਾ ਵੀ ਦੱਸੋ ਜ਼ਰੂਰ।
ਫਿੱਟ ਰਹਿਣ ਦਾ ਨੁਸਖਾ ਬਹੁਤ ਵਧੀਆ
ਜੀ।
ਜਿਵੇਂ ਨਾ ਇਹ ਜ਼ਰੂਰੀ ਨਹੀਂ ਹੁੰਦਾ ਕਿ ਪਤਲਾ ਬੰਦਾ ਫਿੱਟ ਆ, ਮੋਟੇ ਮੋਟੇ ਬੰਦੇ ਵੀ ਪੂਰੇ ਫਿੱਟ ਹੁੰਦੇ ਨੇ, ਉਹਨਾਂ ਨੂੰ ਸਾਹ ਨਹੀਂ ਚੜ੍ਹਦਾ, ਜਿੰਨਾ ਮਰਜ਼ੀ ਤੁਰ ਲੈਣ, ਭੱਜ ਲੈਣ, ਕੁਛ ਹੋ ਲੇ। ਲੇਕਿਨ ਕਈ ਵਾਰੀ ਤੁਸੀਂ ਫਿੱਟ ਹੋਣਾ ਤਾਂ ਅੰਦਰੋਂ ਫਿੱਟ ਹੋਣਾ ਤੁਹਾਡੀ ਅੰਦਰੋਂ ਸਿਹਤ ਫਿੱਟ ਹੋਵੇ, ਤੁਹਾਡੇ ਹਾਰਟ, ਬ੍ਰੇਨ, ਲਿਵਰ, ਫੇਫੜੇ, ਗੁਰਦੇ ਸਭ ਫਿੱਟ ਹੋਣੇ ਚਾਹੀਦੇ, ਫਿਰ ਤੁਸੀਂ ਕਿਸੇ ਨੂੰ ਲਵੇ ਨਹੀਂ ਲੱਗਣ ਦਿੰਦੇ।
ਜੀ,
ਕਿਉਂ ਜੀ? ਉਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈਗੀ ਆ, ਮੈਂ ਲੋਕਾਂ ਨੂੰ ਅਕਸਰ ਦੱਸਿਆ, ਜੇ ਉਹ ਕਰ ਲੈਣ ਤਾਂ ਬਾਬੇ ਦੀ ਫੁੱਲ ਕਿਰਪਾ। ਉਹ ਹੈਗਾ ਅਨਾਰ। ਅਨਾਰ ਨੂੰ ਖਾਣ ਦਾ ਇੱਕ ਤਰੀਕਾ ਹੈ ਜੀ, ਬਹੁਤ ਘੱਟ ਲੋਕ ਦੱਸਦੇ ਆ। ਅਨਾਰ ਪੂਰਾ ਲੈਣਾ, ਪਾਣੀ ਗਰਮ ਕਰਨਾ, ਗਰਮ ਪਾਣੀ ਥੱਲੇ ਲਾ ਲੈਣਾ, ਉਹਨੂੰ ਵਿੱਚ ਪਾਣੀ ਦੇ ਉਬਾਲਣਾ ਨਹੀਂ, ਗਰਮ ਕਰਕੇ ਪਾਣੀ ਥੱਲੇ ਲਾ ਲੈਣਾ, ਉਹਦੇ 'ਚ ਅਨਾਰ ਰੱਖ ਦਿਓ ਪੂਰਾ ਸਾਬਤ। ਜਦੋਂ ਪਾਣੀ ਠੰਡਾ ਹੋ ਜਾਏ, ਮਤਲਬ ਮੌਸਮ ਦੇ ਹਿਸਾਬ ਨਾਲ ਟੈਂਪਰੇਚਰ ਉਹਦਾ ਡਾਊਨ ਹੋ ਜਾਏ, 15-20 ਮਿੰਟ 'ਚ ਅਨਾਰ ਕੱਢ ਲਓ। ਅਨਾਰ ਨੂੰ ਜਦੋਂ ਤੁਸੀਂ ਕੱਟੋਗੇ ਨਾ ਜੀ, ਅੰਦਰੋਂ ਸਟੀਮਡ ਹੋ ਜਾਂਦਾ ਫਿਰ ਉਹਦੇ ਜਿਹੜੇ ਦਾਣੇ ਨੇ ਗਰਮ ਗਰਮ ਦਾਣੇ, ਉਹ ਖਾਓ।
ਜੀ।
ਉਹਦੇ ਨਾਲ ਨਾ ਜੀ ਤੁਹਾਡੀਆਂ ਅੱਖਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ, ਤੁਹਾਡਾ ਲਿਵਰ ਠੀਕ ਹੁੰਦਾ ਔਰ ਤੁਹਾਡਾ ਹਾਰਟ, ਬ੍ਰੇਨ, ਹਰ ਚੀਜ਼, ਮਤਲਬ ਹਾਰਟ ਨੂੰ ਤਾਂ ਇੰਨਾ ਮਜ਼ਬੂਤ ਕਰ ਦਿੰਦਾ ਹੈ। ਪਰ ਹੋਊਗਾ ਤਾਂ ਜੇ ਖਾਂਦੇ ਰਹਾਂਗੇ। ਥੋੜੀ ਵੀ ਗੋਇਲ ਸਾਹਿਬ ਨੇ ਦੱਸਿਆ 2 ਦਿਨ ਖਾਧਾ, ਗੋਇਲ ਸਾਹਿਬ ਹੋਇਆ ਤਾਂ ਕੁਛ ਹੈ ਨਹੀਂ। ਉਹ 2 ਦਿਨ 'ਚ ਕੁਛ ਨਹੀਂ ਹੋਣਾ, 2-3 ਮਹੀਨੇ ਬਾਅਦ ਤੁਹਾਨੂੰ ਐਂ ਲੱਗੂ ਵੀ ਯਾਰ ਹੁਣ ਨਹੀਂ ਛੱਡਣਾ ਹੈ।
ਰੈਗੂਲਰ 2-3 ਮਹੀਨੇ।
2-3 ਮਹੀਨੇ ਬਾਅਦ ਲੱਗੂ ਹੁਣ ਨਹੀਂ ਛੱਡਣਾ, ਇਹ ਗੱਲ ਬਣ ਗਈ। ਕਿਉਂ? ਬੰਦੇ ਨੂੰ ਪਤਾ ਲੱਗ ਜਾਂਦਾ ਵੀ ਅੱਗੇ ਮਾੜੀ ਮਾੜੀ ਗੱਲ ਤੋਂ ਹੀ ਦਮ ਚੜੀ ਜਾਂਦਾ ਸੀ, ਮਾੜੀ ਮਾੜੀ ਗੱਲ ਤੋਂ ਹੀ ਭੁੱਖ ਨਹੀਂ ਲੱਗਦੀ, ਇਹ ਵੀ ਉਸ ਤੋਂ ਬਾਅਦ ਤਾਂ ਬਾਡੀ ਦੇ ਅੰਦਰ ਗਾਹ ਪੈਣ ਲੱਗ ਗਿਆ, ਬਾਡੀ ਸੈੱਟ ਹੋ ਰਹੀ ਹੈ, ਤਾਂ ਫਿਰ ਉਹ ਕਹਿੰਦਾ ਵੀ ਹੁਣ ਨਹੀਂ ਛੱਡਣਾ। ਫਿਰ ਸਾਲ 2 ਸਾਲ ਬਾਅਦ ਕਹਿੰਦਾ ਗੋਇਲ ਸਾਹਿਬ thank you, ਫਿਰ ਗੱਲ ਬਣਦੀ ਹੈ ਜੀ। ਇਦਾਂ ਦੀਆਂ ਚੀਜ਼ਾਂ ਜਿਵੇਂ ਸੇਬ ਖਾਓ ਸਵੇਰੇ, ਇਹ ਜਿਹੜੀਆਂ ਚੀਜ਼ਾਂ ਨੇ ਬਾਡੀ ਨੂੰ ਫਿੱਟ ਰੱਖਣ ਲਈ ਸਭ ਤੋਂ ਵਧੀਆ ਨੇ। ਔਰ ਇੱਕ ਤ੍ਰਿਫਲਾ ਪਾਊਡਰ 5 ਗ੍ਰਾਮ ਪਾਊਡਰ 5 ਵਜੇ ਸ਼ਾਮ ਨੂੰ ਮਰਦਾਂ ਵਾਸਤੇ, 5 ਵਜੇ ਸਵੇਰੇ ਔਰਤਾਂ ਵਾਸਤੇ। ਇਹ 5 ਵਜੇ ਦਾ ਮਤਲਬ ਇਹ ਨਹੀਂ ਕਿ 5 ਹੀ ਵਜੇ, ਘੰਟਾ 2 ਘੰਟੇ ਉੱਪਰ ਥੱਲੇ ਹੋ ਜਾਣ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਆਪਦਾ ਵੀ ਹਿਸਾਬ ਲਾ ਲਿਆ ਕਰੋ। ਪਰ ਇਹ ਲੈਣਾ ਮਤਲਬ ਬੀਬੀਆਂ ਨੇ ਸਵੇਰੇ ਔਰ ਜੈਂਟਸ ਨੇ ਸ਼ਾਮ ਨੂੰ। ਤਾਂ ਇਹਦਾ ਜਿਹੜਾ ਫਰਕ ਪੈਂਦਾ ਸਰੀਰ ਦੇ ਉੱਤੇ ਉਹ ਤੁਸੀਂ ਆਪੇ ਹੀ ਦੱਸੋਗੇ 2-3 ਮਹੀਨੇ 4 ਮਹੀਨਿਆਂ 'ਚ ਕਿ ਤੁਹਾਡੀ ਗੱਟ health ਜਿਹੜੀ ਬਾਰ-ਬਾਰ ਗੈਸ ਬਲੋਟਿੰਗ ਹੁੰਦੀ ਸੀ ਉਹ ਸਭ ਤੋਂ ਵਧੀਆ ਸਹੀ ਹੋ ਗਈ ਆ।